ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਇਹ ਮੈਂ ਨਾ ਇੱਕ ਗੱਲ ਸੋਚਦਾ ਸੀ ਹੁਣ ਆਉਂਦਾ ਆਉਂਦਾ, ਤੇ ਕਹਿੰਦੇ ਹੁੰਦੇ ਆ ਨਾ ਵੀ ਜੇ ਕਿਤੇ ਵਿਆਹ ਸ਼ਾਦੀ ਆ ਜਾਵੇ ਵੀ ਬੰਦੇ ਨੇ ਜੇ ਕੋਈ ਡਰੈਸ ਲੈਣੀ ਆ ਵੀ ਇੱਕ ਥਾਂ ਤੋਂ ਪੈਂਟ ਸ਼ਰਟ ਮਿਲ ਜਾਂਦੀ ਆ। ਹੁਣ ਤਾਂ ਚਲੋ ਸਿਸਟਮ ਹੀ ਇਦਾਂ ਦਾ ਆ ਗਿਆ ਵੀ ਸ਼ੂ ਵੀ ਇੱਕ ਥਾਂ ਤੋਂ ਹੀ ਮਿਲ ਜਾਂਦੇ ਆ ਨਾ। ਤੇ ਆਹ ਉਹ ਤਾਂ ਬੀਬੀਆਂ ਵਾਲਾ ਕੰਮ ਹੈਗਾ ਤਾਂ ਔਖਾ ਹੀ ਆ ਵੀ ਭਾਈ, ਚਲੋ ਆਪਣਾ ਤਾਂ ਕੰਮ ਆ ਵੀ ਕਰਨਾ ਆ, ਪਰ ਮੈਂ ਸੋਚਦਾ ਸੀ ਇਹ ਗੱਲ ਬਈ ਇੱਕ ਥਾਂ ਤੋਂ ਕੱਪੜਾ ਲਿਆ, ਦੂਜੇ ਥਾਂ ਤੇ ਕਢਾਈ ਕਰਨ ਦਿੱਤਾ, ਤੀਜੇ ਥਾਂ ਤੋਂ ਲੈਸਾਂ ਲਈਆਂ, ਚੌਥੇ ਥਾਂ ਤੋਂ ਚੁੰਨੀ ਲਈ, ਪੰਜਵੇਂ ਥਾਂ ਤੋਂ ਡਾਈ ਕਰਾਇਆ, ਡਾਈ ਕਰਾ ਕੇ ਛੇਵੇਂ ਥਾਂ ਤੇ ਜਾ ਕੇ ਸਮਾਇਆ। ਇਹ ਛੇ ਥਾਂ ਹੋ ਗਏ, ਮਤਲਬ ਛੇ ਥਾਂ ਵੀ ਮੈਂ ਘੱਟ ਗਿਣੇ, ਕਈ ਵਾਰੀ ਅੱਠ ਨੌ ਥਾਂ ਹੋ ਜਾਂਦੇ ਆ। ਆਹ ਤੁਹਾਡੇ ਸਾਹਮਣੇ ਹੀ ਆ, ਇਹ ਅੱਧਾ ਕੁ ਪਿਆ ਤੇ ਅੱਧਾ ਕੁ ਉਹ ਪਿੱਛੇ ਪਿਆ ਸਿਸਟਮ। ਤੇ ਇਹ ਮੈਂ ਨਾ ਇਹ ਸਿਸਟਮ ਕਰ ਰਿਹਾ ਸੀ, ਕਨਫਿਊਜ਼ਨ ਹੀ ਕਨਫਿਊਜ਼ਨ ਹੈ ਹਰੇਕ ਗੱਲ 'ਚ। ਅਖੇ ਜੀ ਇਹ ਸਿਲਕ ਆ, ਸਿਲਕ ਤਾਂ ਯਾਰ ਤਿਲਕਣੀ ਹੁੰਦੀ ਆ। ਅਖੇ ਨਹੀਂ ਜੀ ਇਹ ਖਾਦੀ ਸਿਲਕ ਆ, ਤੁਹਾਡਾ ਭਲਾ ਹੋ ਜਾਏ। ਇਹ ਮਰਗੈਂਜਾ ਆ, ਇਹ ਪਰਕੈਂਜਾ ਆ, ਇਹ ਟਰਕੈਂਜਾ ਆ। ਇਹ ਸਾਨੂੰ ਜਿਹੜੀ ਚੁੰਨੀ ਹੁੰਦੀ ਆ ਟਾਫਟਾ, ਉਹ ਨਹੀਂ ਚਾਹੀਦੀ, ਉਹ ਟਾਫਟਾ ਸਿਰ ਤੇ ਨਹੀਂ ਟਿਕਦੀ, ਸਟਾਫਟਾ ਚਾਹੀਦੀ ਆ, ਹਨਾ। ਕੱਪੜੇ ਵੀ ਇੰਨੇ ਆਏ ਹੋਏ ਆ ਨਾ, ਮਤਲਬ ਆਹ ਬੀਬੀਆਂ ਦੇ ਸੂਟਾਂ ਦੇ, ਵਾਹ ਜੀ ਵਾਹ, ਕਿਆ ਕਹਿਣੇ ਆ, ਹਨਾ। ਕਨਫਿਊਜ਼ਨ ਹੀ ਕਨਫਿਊਜ਼ਨ ਆ, ਮਤਲਬ ਬੰਦੇ ਨੂੰ ਇਹ ਤਾਂ ਬੀਬੀਆਂ ਹੀ ਚੇਤੇ ਰੱਖ ਸਕਦੀਆਂ ਆ। ਮੈਂ ਤਾਂ ਚਾਰ ਕੁ ਅੱਜ ਦੋ ਤਿੰਨ ਕੰਮ ਸੀ ਮੈਨੂੰ, ਮੈਂ ਉਹ ਕਰਨੇ ਸੀਗੇ ਤੇ ਮੈਂ ਫਸਿਆ ਬੈਠਾ ਸੀਗਾ ਵੀ ਕਿੱਦਾਂ ਹੋਣਗੇ। ਆਹ ਇੱਕ ਰਹਿ ਗਿਆ ਕੰਮ, ਚਲੋ ਉਹ ਵੀ ਨਿਬੇੜਦੇ ਆ। ਤੇ ਭਰਾਵਾ ਲੇਟ ਹੋ ਗਈ ਆ, ਲੋਕਾਂ ਕੋਲ ਸਮਾਂ ਹੈ ਨਹੀਂਗਾ, ਸਾਰਿਆਂ ਨੂੰ ਕਾਹਲ ਵਾ, ਸਮਾਂ ਹੈ ਨਹੀਂਗਾ ਤੇ ਗੱਡੀਆਂ ਪਿੱਛੇ ਟੀ ਟੀ ਪਾਂ ਪਾਂ ਹੋਈ ਤੁਰੀ ਜਾਂਦੀ ਆ। ਤੇ ਆ ਲਓ ਜੀ, ਸ਼ੁਕਰ ਆ ਲਾਈਟ ਹੋ ਗਈ ਸੀਗੀ ਤੇ ਆਪਾਂ ਗਏ ਆ ਲੰਘ। ਤੇ ਬਾਕੀ ਕਰਦੇ ਆ ਗੱਲਬਾਤ, ਨਾਲੇ ਤੁਹਾਨੂੰ ਘੁਮਾਉਂਦੇ ਆ ਸ਼ਹਿਰ। ਤੇ ਆਜੋ। ਤੇ ਲਓ ਜੀ, ਕੰਮਾਂ ਕਾਰਾਂ ਤੋਂ ਹੋ ਗਏ ਆ ਜੱਟ ਵਿਹਲੇ ਤੇ ਹੁਣ ਕੁਛ ਖਾਣਗੇ ਪੀਣਗੇ ਤੇ ਛੱਤ ਨੂੰ ਦੇਖ ਕੇ ਉਦਾਂ ਹੀ ਚੱਕਰ ਆਈ ਜਾ ਰਿਹਾ। ਤੇ ਸਾਰੇ ਲੋਕ ਕਿੱਦਾਂ ਘੁੰਮ ਫਿਰ ਰਹੇ ਆ, ਘੁੰਮਣਾ ਫਿਰਨਾ ਸਾਰਿਆਂ ਨੂੰ ਚਾਹੀਦਾ। ਤੇ ਇਧਰ ਪੰਡਤ ਜੀ ਆਪਣੇ ਜੌਹਰ ਦਿਖਾਉਂਦੇ ਹੋਏ। ਤੇ ਆ ਜਿਹੜੀ ਨਾ ਐਦਾਂ ਦੀਆਂ ਫੋਟੋਆਂ ਲਾ ਦਿੰਦੇ ਤਾਂ ਜਾਨ ਹੀ ਕੱਢ ਦਿੰਦੇ ਆ। ਐਦਾਂ ਦੀਆਂ ਫੋਟੋਆਂ ਨੂੰ ਦੇਖ ਕੇ ਬੰਦੇ ਨੂੰ ਹੋਰ ਭੁੱਖ ਲੱਗ ਜਾਂਦੀ ਆ। ਹਾਏ ਓ ਰੱਬਾ, ਜੀ ਕਰਦਾ ਵੀ ਰੈਡੀ ਹੋਣ ਨੂੰ ਟਾਈਮ ਲੱਗ ਜਾਂਦਾ, ਪਰ ਇਹ ਮਿੰਟੋ ਮਿੰਟ ਹੀ ਰੈਡੀ। ਤੇ ਆ ਲਓ ਜੀ, KFC ਦਾ ਖਾਵਾਂਗੇ ਅੱਜ ਬਰਗਰ, ਕਿਉਂਕਿ ਬਹੁਤ ਟਾਈਮ ਹੋ ਗਿਆ KFC ਦਾ ਬਰਗਰ ਨਹੀਂ ਖਾਧਾ, ਕਿ ਮੈਕਡੋਨਲਡ ਨਾਲ ਹੀ ਮੱਥਾ ਮਾਰਦੇ ਰਹਿੰਦੇ ਆ।
ਤੇ ਲਓ ਜੀ, ਸੰਦੀਪ ਕੌਰ ਹੋਣਾਂ ਨੇ ਕੀਤੇ ਸੀ ਚੌਲ, ਤੇ ਚੌਲ ਤਾਂ ਮੈਂ ਕਿਹਾ ਘਰੇ ਜਾ ਕੇ ਵੀ ਖਾ ਹੋ ਸਕਦੇ ਆ, ਪਰ ਕਹਿੰਦੇ ਨਹੀਂ ਬਈ ਚੌਲ ਹੀ ਖਾਣੇ ਆ ਅਸੀਂ। ਚੌਲਾਂ ਦੇ ਉੱਤੇ ਟਿੱਕੀ ਧਰਤੀ ਆ, ਇਹਨਾਂ ਨੇ ਨਵੀਂ ਡਿਸ਼ ਤਿਆਰ ਕਰਤੀ ਆ ਜੀ, ਟਿੱਕੀ ਧਰ ਕੇ ਚੌਲਾਂ ਦੇ ਉੱਤੇ। ਪਰ ਗੱਲ ਇਹ ਆ ਵੀ ਇਹ ਜੋ ਮਰਜ਼ੀ ਬਣਾ ਦੇਣ ਤੇ ਸਾਰੇ ਕਹਿ ਦਿੰਦੇ ਬਹੁਤ ਸਵਾਦ ਆ। ਤੇ ਹਰੇਕ ਵਾਰੀ ਦੀ ਤਰ੍ਹਾਂ ਤੇ ਸਰਦਾਰ ਹੋਣਾਂ ਦਾ ਬਰਗਰ ਡੱਬੇ ਦੇ ਵਿੱਚੋਂ ਝਾਤੀਆਂ ਮਾਰਦਾ ਹੋਇਆ। ਤੇ ਲੈ ਵੀ ਐਤਕੀ ਤਾਂ ਇਹਨਾਂ ਨੇ ਚਿੱਟੇ ਤਿਲਾਂ ਦੀ ਥਾਂ ਕਾਲੇ ਤਿਲ ਵੀ ਠੋਕਤੇ ਆ ਉੱਤੇ। ਲੈ ਵੀ ਧੰਨ ਧੰਨ ਹੋਈ ਪਈ ਆ। ਤੇ ਆਹ ਪੱਤਾ ਗੋਭੀ ਜਿਹੀ ਪਾ ਕੇ ਤਾਂ ਉਦਾਂ ਹੀ ਸਿਰਾ ਲਾ ਦਿੰਦੇ ਆ। ਤੇ ਆਹਾ, ਚੀਜ਼ ਦੇਖ ਕੇ ਪਰ ਢਿੱਡ ਭਰ ਗਿਆ ਸੀ ਹੁਣ, ਚੀਜ਼ ਦੇਖ ਕੇ ਕੁਛ ਨਹੀਂ ਮਨ 'ਚ ਆਇਆ। ਤੇ ਲਓ ਜੀ, ਅਜੀਤ ਸਿੰਘ ਹੋਣੀਂ ਕਿਉਂਕਿ ਹੋਰ ਕੁਛ ਖਾਂਦੇ ਨਹੀਂ, ਸਰਦਾਰ ਹੋਣਾਂ ਦਾ ਜਿਹੜਾ ਗਾਰਲਿਕ ਬ੍ਰੈਡ ਆ ਉਹੀ ਪੀਜ਼ਾ ਆ। ਤੇ ਆਹ ਲਓ ਜੀ, ਉਹਨਾਂ ਦਾ ਵੀ ਆਰਡਰ ਆਪਾਂ ਲਿਆ ਆ ਲੈ। ਤੇ ਪ੍ਰਭਰੀਤ ਲਈ ਲੈਣੀਆਂ ਸੀ ਰਬੜਾਂ, ਕਿਉਂਕਿ ਉਹ ਰਬੜਾਂ ਤੋੜਦੀ ਬਹੁਤ ਆ। ਆਹ ਮੁੰਡਾ ਮੈਂ ਜਦੋਂ ਵੀ ਆਉਣਾ ਮੈਨੂੰ ਇਦਾਂ ਲੱਗਦਾ ਰਹਿੰਦਾ ਇਹ ਕੁਛ ਕਹਿਣਾ ਚਾਹੁੰਦਾ। ਤੇ ਆਹ ਫੋਟੋ ਖਿਚਾਉਣ ਦਾ ਨਵਾਂ ਸਟਾਈਲ ਆਇਆ ਆ। ਤੇ ਚਲੋ, ਪੁੱਠੀਆਂ ਸਿੱਧੀਆਂ ਫੋਟੋਆਂ ਆਪਾਂ ਬਹੁਤ ਦੇਖ ਲਈਆਂ, ਹੁਣ ਆਪਾਂ ਚੱਲੀਏ ਆਪਣੇ ਗਾਉਂ, ਕਿਉਂਕਿ ਪਿੰਡ ਪਿੰਡ ਹੀ ਆ, ਸ਼ਹਿਰ ਦੀ ਟੀਂ ਪਾਂ ਟੀਂ ਪਾਂ ਨਾਲੋਂ ਕਿਤੇ ਜ਼ਿਆਦਾ ਨਜ਼ਾਰਾ ਪਿੰਡ ਵਿੱਚ ਆ। ਤੇ ਆਜੋ ਚੱਲੀਏ, ਤੇ ਕਿਉਂਕਿ ਖੂਹ ਤੇ ਵੀ ਬਹੁਤ ਕੰਮ ਆ। ਤੇ ਲਓ ਜੀ, ਸ਼ਹਿਰੋਂ ਆ ਗਏ ਆਂ ਵਾਪਸ। ਤੇ ਕਣਕ ਕਿਆ ਕਹਿੰਦੀ, ਕਿਆ ਬਾਤਾਂ ਕਣਕ ਦੀਆਂ, ਵਾਹ ਜੀ ਵਾਹ, ਵਾਹ ਜੀ। ਹਰੀ ਭਰੀ ਕਣਕ ਤੇ ਸਵਾਦ ਆ ਗਿਆ ਸਰ੍ਹੋਂ ਦੇ ਫੁੱਲ ਦੇਖ ਕੇ। ਤੇ ਪਿੰਡ ਗਏ ਆਂ ਆ ਤੇ ਖੂਹ ਦੀ ਤਿਆਰੀ ਲਈ ਆ ਕਰ। ਬਾਕੀ ਸੱਚ ਹੀ ਕਿਸੇ ਨੇ ਕਿਹਾ ਵੀ ਪੰਜਾਬ ਦੀ ਜਿਹੜੀ ਧਰਤੀ ਆ, ਉਹ ਸੋਨਾ ਉਗਦੀ ਆ, ਵਾਕਿਆ ਹੀ ਸੋਨਾ ਉਗਦੀ ਆ। ਕਿਉਂ ਬਈ, ਆ ਹੁਣ ਦੇਖਣੇ ਵਾਲੀ ਗੱਲ ਆ, ਕਿਉਂਕਿ ਆ ਜਿਹੜਾ ਆਹ ਮੱਕੀ ਉੱਗੀ ਆ ਤੇ ਕਿਆ ਬਾਤ ਆ, ਕਿਉਂ ਮੰਨਦੇ ਫਿਰ? ਇਹਨੂੰ ਕਹਿੰਦੇ ਆ ਜਾਨ ਵਾਲੀ ਧਰਤੀ। ਤਾਂ ਹੀ ਤਾਂ ਸਾਰੇ ਮਗਰ ਪਏ ਪੰਜਾਬ ਦੇ, ਹੋਰ ਕਿਹੜੀ ਗੱਲ ਆ। ਲੈ ਜਿੱਥੇ ਤੱਕ ਮਰਜ਼ੀ ਨਿਗਾਹ ਮਾਰ ਲਾ, ਸੋਨੇ ਵਰਗੀ ਮੱਕੀ ਐਨ ਤਣੀ ਪਈ ਆ, ਦਿਨਾਂ 'ਚ ਹੀ ਤਾਂ ਆ ਜਾਣੀ ਆ। ਜਿਹੜਾ ਮਰਜ਼ੀ ਬੀ ਪਾ ਦੇ ਪੰਜਾਬ ਦੀ ਧਰਤੀ ਦੇ ਵਿੱਚ, ਉੱਗੂਗਾ ਹੀ ਉੱਗੂਗਾ। ਐ ਨਹੀਂ ਹੋਊਗਾ ਬਈ ਧੁੱਪ ਦਾ ਫਰਕ ਪੈ ਗਿਆ ਜਾਂ ਛਾਂ ਦਾ ਫਰਕ ਪੈ ਗਿਆ। ਤੇ ਲੈ ਬਈ, ਤਾਂ ਹੀ ਇਹਦੇ ਮਗਰ ਪਏ ਧਰਤੀ ਦੇ, ਹੋਰ ਕਿਹੜੀ ਗੱਲ ਆ ਵੀ ਇਹ ਸਭ ਕੁਛ ਤਾਂ ਇੱਥੇ ਉੱਗਦਾ ਆ।
ਚਲੋ ਠੀਕ ਆ ਜੀ, ਤੇ ਆਹ ਜਿਹੜੀ ਤਣੀ ਮੱਕੀ ਮੈਂ ਤੁਹਾਨੂੰ ਦਿਖਾ ਰਿਹਾ ਸੀ, ਤੇ ਉਹਨੇ ਇਦਾਂ ਹੀ ਉੱਗ ਕੇ ਆਉਣਾ ਆ ਬਾਹਰ, ਤੇ ਸਿਰਾ ਹੀ ਹੋ ਜਾਣਾ, ਦਿਨਾਂ 'ਚ ਹੀ ਹਰਿਆਲੀ ਹਰਿਆਲੀ ਫੈਲ ਜਾਣੀ ਆਲੇ ਦੁਆਲੇ। ਤੇ ਚਲੋ ਠੀਕ ਆ ਜੀ, ਵੀਡੀਓ ਕਰਦੇ ਹਾਂ ਸਮਾਪਤ। ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਮਿਲਾਂਗੇ। ਪਲੀਜ਼ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਸਾਰੀ ਦੇਖਿਆ ਕਰੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।